ਆਜੋ ਅੱਗੇ। ਸਰ, ਥਾਣਾ ਮਖੂ ਦੇ ਏਰੀਏ ਵਿੱਚ ਪਿਛਲੇ ਦਿਨੀ ਕਤਲ ਹੋਇਆ, ਫ਼ਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਉਹਦੇ ਸੰਬੰਧ ਵਿੱਚ ਕੀ ਕਾਰਵਾਈ ਕੀਤੀ ਗਈ?
ਪੈਂਹਠ ਬਟਾ ਚੌਵੀ ਮੁਕੱਦਮਾ ਦਰਜ ਹੋਇਆ ਸੀ ਥਾਣਾ ਮੱਖੂ ਵਿੱਚ, ਜਿੱਥੇ ਅੱਠ ਤਾਰੀਖ ਨੂੰ ਇੱਕ ਦਿਨ ਦਹਾੜੇ ਥੇਮੇਵਾਲਾ ਪਿੰਡ ਵਿੱਚ ਇੱਕ ਮੋਟਰਸਾਈਕਲ ਸਵਾਰ ਯੁਵਕ, ਜਿਹਦਾ ਨਾਮ ਬੇਅੰਤ ਸੀ, ਉਹਦਾ ਕਤਲ ਕੀਤਾ ਗਿਆ ਸੀ ਗੋਲੀ ਚਲਾ ਕੇ। ਇਸ ਮਸਲੇ ਵਿੱਚ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਜੀ ਵੱਲੋਂ ਦੋ ਟੀਮਾਂ ਦਾ ਗਠਨ ਕੀਤਾ ਸੀ, ਜਿਹਨੂੰ ਡੀਐਸਪੀ ਡੀ ਸ੍ਰੀ ਬਲਕਾਰ ਸਿੰਘ ਜੀ ਤੇ ਡੀਐਸਪੀ ਜੀਰਾ ਸ੍ਰੀ ਗੁਰਦੀਪ ਜੀ ਲੀਡ ਕਰ ਰਹੇ ਸੀ। ਆਹ ਦੋਵਾਂ ਟੀਮਾਂ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਦ ਇਹ ਜਿਹੜਾ ਕੇਸ ਹੈਗਾ ਬਹੱਤਰ ਘੰਟੇ ਕੇ ਅੰਦਰ ਪੂਰਾ ਟਰੇਸ ਕੀਤਾ ਗਿਆ, ਡਿਟੈਕਟ ਕੀਤਾ ਗਿਆ ਤੇ ਚਾਰ ਦੋਸ਼ੀ ਅਡਲਟ ਤੇ ਦੋ ਜੁਵਨਾਈਲ ਨੂੰ ਐਪਰੀਹੈਂਡ ਕੀਤਾ ਗਿਆ ਤੇ ਕੋਰਟ ਵਿੱਚ ਉਹਨੂੰ ਪੇਸ਼ ਕਰਕੇ ਅਗਲੇਰੀ ਕਾਰਵਾਈ ਕੀਤੀ ਗਈ। ਨਾਲ ਨਾਲ ਮੈਂ ਤੁਹਾਨੂੰ ਆ ਵੀ ਦੱਸ ਦਵਾਂ ਕਿ ਵਕਵੇ ਵਿੱਚ ਇਸਤੇਮਾਲ ਕੀਤਾ ਗਿਆ ਪਿਸਟਲ ਤੀਹ ਰਾਉਂਡ ਦਾ, ਇੱਕ ਲਾਈਵ ਕਾਰਟ੍ਰਿਜ, ਇੱਕ ਖਾਲੀ ਕਾਰਤੂਸ ਤੇ ਵਕਵੇ ਵਿੱਚ ਯੂਜ਼ ਕੀਤਾ ਗਿਆ ਮੋਟਰਸਾਈਕਲ ਵੀ ਰਿਕਾਰਡ ਟਾਈਮ ਬਹੱਤਰ ਘੰਟੇ ਵਿੱਚ ਬਰਾਮਦ ਕੀਤਾ ਗਿਆ ਹੈ। ਧੰਨਵਾਦ ਜੀ।